ਅੱਡਾ ਇੱਕ ਜਿੰਦਾਬਾਦ! ਅੱਡਾ ਇੱਕ ਜਿੰਦਾਬਾਦ! ਗੁੰਡਾ ਰਾਜ ਬੰਦ ਕਰੋ! ਨਹੀਂ ਚਲੇਗਾ, ਨਹੀਂ ਚਲੇਗਾ। ਗੁੰਡਾ ਰਾਜ
ਨਹੀਂ ਚਲੇਗਾ। ਸਤਿ ਸ਼੍ਰੀ ਅਕਾਲ ਜੀ। ਆਪਾਂ ਇਸ ਵਕਤ ਖੜੇ ਅਨੰਦਪੁਰ ਸਾਹਿਬ ਨਗਰ ਕੌਂਸਲ ਦਫ਼ਤਰ ਦੇ ਠੀਕ ਸਾਹਮਣੇ, ਜਿੱਥੇ ਇੱਥੋਂ ਦੇ ਸਫਾਈ ਸੇਵਕ ਤੇ ਹੋਰ ਮੁਲਾਜ਼ਮ ਹੈ ਜਿਹੜੇ ਨਗਰ ਕੌਂਸਲ ਦੇ, ਉਹ ਧਰਨਾ ਲਾ ਕੇ ਬੈਠੇ ਆ। ਕਿਹਦੇ ਖਿਲਾਫ? ਹਰਤੇਗਵੀਰ ਤੇਗੀ ਦੇ ਖਿਲਾਫ, ਜਿਸ ਨੇ ਨਗਰ ਕੌਂਸਲ ਦੇ ਸਫਾਈ ਸੇਵਕਾਂ ਨੂੰ ਗੁੰਡਾ ਕਹਿ ਕੇ ਸੰਬੋਧਨ ਕੀਤਾ ਹੈ ਇੱਕ ਪੱਤਰ ਦੇ ਵਿੱਚ, ਜੋ ਉਸਨੇ ਹਲਕਾ ਵਿਧਾਇਕ ਅਤੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਨੂੰ ਫੇਸਬੁੱਕ ਤੇ ਲਿਖਿਆ। ਇਹ ਮੁਲਾਜ਼ਮ ਇਸ ਗੱਲ ਤੇ ਅੜੇ ਹੋਏ ਹਨ ਕਿ ਉਸ ਸ਼ਖਸ ਨੇ ਇਹਨਾਂ ਨੂੰ ਗੁੰਡਾ ਕਹਿ ਕੇ ਸੰਬੋਧਨ ਕੀਤਾ ਹੈ, ਜਾਂ ਤਾਂ ਆ ਕੇ ਸਾਡੇ ਤੋਂ ਮਾਫੀ ਮੰਗੇ, ਨਹੀਂ ਤਾਂ ਕਾਨੂੰਨ ਉਹਦੇ ਖਿਲਾਫ ਬਣਦੀ ਕਾਰਵਾਈ ਕਰੇ। ਉਦੋਂ ਤੱਕ ਇਹ ਇਸੇ ਤਰ੍ਹਾਂ ਧਰਨੇ ਤੇ ਬੈਠੇ ਰਹਿਣਗੇ। ਪਿਛਲੇ 2 ਦਿਨਾਂ ਤੋਂ ਇਹ ਧਰਨੇ ਤੇ ਬੈਠੇ ਹਨ। ਮੈਂ ਜਸਪਾਲ ਸਿੰਘ, ਹਿਡਨ ਸਾਈਡ ਟੀਮ ਤੋਂ ਸਵਰਨਜੀਤ ਸਿੰਘ ਦੇ ਨਾਲ ਅਨੰਦਪੁਰ ਸਾਹਿਬ। ਪਿਛਲੇ 2 ਦਿਨਾਂ ਤੋਂ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਮੁੱਦਾ ਭਖਿਆ ਹੋਇਆ ਹੈ। ਹਰਤੇਗਵੀਰ ਸਿੰਘ ਤੇਗੀ ਨਾਮ ਦਾ ਬੰਦਾ ਇਲਜ਼ਾਮ ਲਗਾ ਰਿਹਾ ਹੈ ਸਫਾਈ ਕਰਮਚਾਰੀ ਨਗਰ ਕੌਂਸਲ ਦੇ ਜਿਹੜੇ, ਉਹਨਾਂ ਨੂੰ ਗੁੰਡੇ ਕਹਿ ਕੇ ਸੰਬੋਧਨ ਕਰਕੇ ਕਿ ਇਹਨਾਂ ਗੁੰਡਿਆਂ ਨੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਮੇਰੇ ਤੇ ਹਮਲਾ ਕੀਤਾ ਤੇ ਉਹ ਦਾਖਲ ਹੈ। ਜਦੋਂ ਅਸੀਂ ਦੂਜਾ ਪੱਖ ਦੇਖਦੇ ਹਾਂ, ਨਗਰ ਕੌਂਸਲ ਦੇ ਜਿਹੜੇ ਮੁਲਾਜ਼ਮ ਹੈ, ਉਹ ਇਸ ਗੱਲ ਨੂੰ ਲੈ ਕੇ ਧਰਨੇ ਤੇ ਬੈਠੇ ਹੋਏ ਹੈ ਕਿ ਤੇਗੀ ਨਾਂ ਦੇ ਇਸ ਬੰਦੇ ਨੇ ਇਹ ਮੁਲਾਜ਼ਮਾਂ ਨੂੰ, ਸਫਾਈ ਕਰਮਚਾਰੀਆਂ ਨੂੰ ਗੁੰਡੇ ਕਹਿ ਕੇ ਸੰਬੋਧਨ ਕੀਤਾ ਹੈ ਇੱਕ ਪੱਤਰ ਵਿੱਚ, ਜੋ ਉਸਨੇ ਮਾਨਯੋਗ ਸਿੱਖਿਆ ਮੰਤਰੀ ਤੇ ਹਲਕਾ ਵਿਧਾਇਕ ਅਨੰਦਪੁਰ ਸਾਹਿਬ ਨੂੰ ਲਿਖਿਆ ਹੈ। ਅਸੀਂ ਮੌਜੂਦ ਹਾਂ ਜਿਹੜੇ 2 ਦਿਨ ਤੋਂ ਧਰਨੇ ਤੇ ਬੈਠੇ ਹੈ ਅਨੰਦਪੁਰ ਸਾਹਿਬ ਦੇ ਨਗਰ ਕੌਂਸਲ ਦੇ ਮੁਲਾਜ਼ਮ, ਇਹ ਸਮੀਰ ਜੀ, ਜਿਹੜੇ ਸਫਾਈ ਕਰਮਚਾਰੀ ਯੂਨੀਅਨ ਦੇ ਪ੍ਰਧਾਨ ਹੈ ਅਨੰਦਪੁਰ ਸਾਹਿਬ ਤੋਂ। ਹਾਂਜੀ ਸਮੀਰ ਜੀ, ਇਹ ਮੁੱਦਾ, ਇਹ ਹੁਣ ਤੁਸੀਂ ਕੀ ਚਾਹੁੰਦੇ ਆ, ਜਿਹੜੇ 2 ਦਿਨ ਤੋਂ ਹੁਣ ਧਰਨੇ ਤੇ ਬੈਠੇ ਹੋਏ ਆ, ਕੀ ਚਾਹੁੰਦੇ ਆ?
ਸਾਰਿਆਂ ਦੇ ਪਹਿਲੇ ਜੈ ਭੀਮ, ਜੈ ਭਾਰਤ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜੀ, ਸਾਡੀ 2 ਦਿਨ ਤੇ ਜੀ ਸਟ੍ਰਾਈਕ ਚੱਲੀ ਹੋਈ ਹੈ। ਸਾਡਾ ਮੁੱਦਾ ਇੱਕ ਹੀ ਹੈ ਜੀ, ਜਿਸ ਵੀ ਬੰਦੇ ਨੇ ਸਾਨੂੰ ਇਹ ਬੋਲਿਆ ਹੈ ਜਾਂ ਫੇਸਬੁੱਕ ਤੇ ਜਿਹਨੇ ਵੀ ਆਪਣਾ ਪੋਸਟ ਕੀਤੀ ਹੈ ਕਿ ਵੀ ਸਫਾਈ ਕਰਮਚਾਰੀ ਗੁੰਡੇ ਹੈ, ਡਾਕੂ ਹੈ, ਚੋਰ ਹੈ, ਲੁਟੇਰੇ ਹੈ, ਜੋ ਵੀ ਉਹਨੇ ਸ਼ਬਦ ਵਰਤਿਆ, ਸਾਨੂੰ ਇਹਦਾ ਬਹੁਤ ਇਤਰਾਜ਼ ਹੈ ਜੀ, ਰੋਸ ਹੈ ਸਾਨੂੰ ਇਸ ਚੀਜ਼ ਦਾ। ਜੇ ਪ੍ਰਸ਼ਾਸਨ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਕਰਦਾ ਹੈ ਤਾਂ ਸਾਡਾ ਧਰਨਾ ਇੱਦਾਂ ਹੀ ਲਗਾਤਾਰ ਚੱਲੂਗਾ।
ਧਰਨਾ ਜਾਰੀ ਰਹੂਗਾ, ਮਤਲਬ ਤੁਸੀਂ ਮੰਗ ਕੀ ਹੈ ਤੁਹਾਡੀ, ਕੀ ਚਾਹੁੰਦੇ ਆ ਤੁਸੀਂ ਉਸ ਬੰਦੇ ਤੋਂ ਜਿਹਨੇ ਇਹ ਸ਼ਬਦ ਵਰਤਿਆ ਤੁਹਾਡੇ ਖਿਲਾਫ?
ਜੀ, ਜਿਸ ਵੀ ਬੰਦੇ ਨੇ ਇਹ ਸ਼ਬਦ ਸਾਡੇ ਖਿਲਾਫ ਵਰਤਿਆ, ਸਾਡੀ ਯੂਨੀਅਨ ਦੇ ਖਿਲਾਫ, ਸਾਡੇ ਭਾਈਚਾਰੇ ਦੇ ਖਿਲਾਫ, ਜਿਹਨੇ ਵੀ ਇਹ ਸ਼ਬਦ ਵਰਤਿਆ ਹੈ, ਸਾਡੀ ਸਰਕਾਰ ਤੇ ਪ੍ਰਸ਼ਾਸਨ ਤੇ ਇਹੀ ਮੰਗ ਹੈ ਜੀ, ਉਹ ਬੰਦਾ ਪੂਰੇ ਡਿਪਾਰਟਮੈਂਟ ਸੇ ਸਾਡੇ ਭਾਈਚਾਰੇ ਤੇ ਆ ਕੇ ਮਾਫੀ ਮੰਗੇ ਜਾਂ ਫਿਰ ਉਹਦੇ ਖਿਲਾਫ ਕੋਈ ਸਖਤ ਸੇ ਸਖਤ ਕਾਰਵਾਈ ਪ੍ਰਸ਼ਾਸਨ ਕਰੇ।
ਅੱਛਾ, ਜੇ ਆਪਾਂ ਇੱਕ ਦੂਜਾ ਪੱਖ ਦੇਖੀਏ, ਸ਼ਹਿਰ ਦੇ ਵਿੱਚ 2 ਦਿਨਾਂ ਤੋਂ ਬਹੁਤ ਗੰਦ ਜਿਹੜਾ ਪਿਆ ਹੋਇਆ, ਸਫਾਈ ਕਰਮਚਾਰੀਆਂ ਨੇ ਕੋਈ ਆਪਣੀ ਡਿਊਟੀ ਨਹੀਂ ਨਿਭਾਈ, ਧਰਨੇ ਤੇ ਬੈਠੇ ਹੋਏ ਆ, ਕਿ ਉਹਦੇ ਪ੍ਰਤੀ ਵੀ ਆਪਾਂ ਕੁਝ ਬੰਦੇ ਵਿੱਚੋਂ ਲਗਾਏ ਹੋਏ ਆ ਕੰਮ ਤੇ ਜਾਂ ਨਹੀਂ?
ਨਹੀਂ ਜੀ, ਸਾਡਾ ਧਰਨਾ ਜੀ ਲਗਾਤਾਰ ਜਾਰੀ ਹੈ। ਇਹ ਪਰਮਾਤਮਾ ਨੂੰ ਵੀ ਪਤਾ ਹੈ ਜੀ, ਗੁਰੂ ਹਾਂਜੀ, ਸਾਰੇ ਹੀ ਸਾਰੇ, ਇੱਕੋ ਇੱਕ ਵਰਕਰ ਸਾਡੇ ਨਾਲ ਧਰਨੇ ਤੇ ਬੈਠਾ ਹੋਇਆ ਜੀ।
ਇਹ ਮੁਕੰਮਲ ਸਾਰੇ ਸਾਰੇ?
ਅਸੀਂ ਕੋਈ ਵਰਕਰ ਨਹੀਂ ਭੇਜਿਆ ਵਾ ਸਫਾਈ ਕਰਨੇ ਵਾਸਤੇ ਜਾਂ ਕਿਸੇ ਵੀ ਕੰਮ ਤੇ। ਸਾਡੀ ਪੱਕੀ ਸਟ੍ਰਾਈਕ ਹੈ ਜੀ, ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਣਾ ਇਹ ਸਟ੍ਰਾਈਕ ਜਾਰੀ ਰਹਿਣੀ ਹੈ।
ਬਹੁਤ ਬਹੁਤ ਸ਼ੁਕਰੀਆ ਜੀ। ਇਹ ਨੇ ਪ੍ਰਧਾਨ ਨਗਰ ਕੌਂਸਲ ਸਫਾਈ ਯੂਨੀਅਨ ਅਨੰਦਪੁਰ ਸਾਹਿਬ ਦੇ ਪ੍ਰਧਾਨ ਸਮੀਰ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਅਸੀਂ ਜਦੋਂ ਤੱਕ ਉਹ ਬੰਦਾ ਸਾਡੇ ਤੋਂ ਮਾਫੀ ਨਹੀਂ ਮੰਗਦਾ, ਅਸੀਂ ਇਹ ਧਰਨਾ ਜਾਰੀ ਰੱਖਣਾ। ਹਿਡਨ ਸਾਈਡ ਟੀਮ ਤੋਂ ਮੈਂ ਜਸਪਾਲ ਸਿੰਘ, ਅਨੰਦਪੁਰ ਸਾਹਿਬ ਤੋਂ ਸਵਰਨ ਸਿੰਘ ਦੇ ਨਾਲ। ਬਹੁਤ ਬਹੁਤ ਸ਼ੁਕਰੀਆ।